ਕੱਟ ਲਿਆ ਮਾਂ ਬਸ।
ਕੱਟੀ ਦੀ ਆ ਤੂੰ ਆ ਜਾ ਸਿੱਖ ਲਾ ਮਸ਼ੀਨ ਨਾਲ ਤਾਂ ਸਾਰੇ ਸਿੱਖ ਲੈਂਦੇ ਆ, ਉਹ ਤਾਂ ਕੁਤਰਾ ਕਰੀ ਜਾਣਾ ਦਵਾ ਦਵਾ ਕੱਟਣਾ ਤਾਂ ਐ ਔਖਾ।
ਹੂੰ। ਹੂੰ।
ਤੁਹਾਨੂੰ ਦੋਹਾਂ ਨੂੰ ਖੁਰਨੀ ਖਾਲੀ ਐ ਇੱਥੇ ਹੀ ਬੰਨ੍ਹ ਦਿਆ ਕਰਨਾ।
ਕਿਉਂ
ਨਾ।
ਨਾ ਤੂੰ ਸਾਗ ਖਾਣੋਂ ਹਟੇ ਨਾ ਇਹ ਹਟੇ। ਐਂ ਕਰ ਇਹੀ ਬੁਰਸ਼ ਮਾਰ ਲਿਆ ਕਰ ਗੱਲਾਂ ਤੇ। ਨਾਲੇ ਇੱਕ ਚ ਵੱਜ ਜਿਆ ਕਰੂ ਸਾਰਾ ਸੋਹਣੇ।
ਆ ਦੇਖੋ।
ਨਹੀਂ ਆਹ ਹੱਥਾਂ ਤੇ ਕੀ ਚਾੜ ਲਿਆ?
ਯਾਰ ਮੇਰੇ ਹੱਥ ਲਿਬੜ ਗਏ ਸਾਰੇ।
ਮੂੰਹ ਤੇ ਜੋ ਜੀ ਜੀ ਕਰਦਾ ਹੈ, ਪਿੱਠ ਪਿੱਛੇ ਚੁਗਲੀਆਂ ਕਰਦਾ ਹੈ, ਉਸੇ ਤੋਂ ਰੱਖ ਲੈ ਪਰਦਾ ਕਰਦੀ ਲੜਾਈ ਦਾ। ਜਿੱਥੇ ਨਾ ਇੱਜ਼ਤ ਹੋਵੇ ਉਥੇ ਨਹੀਂ ਜਾਈਦਾ। ਭਾਵੇਂ ਮਰ ਜਾਈਏ ਭੁੱਖੇ ਮੰਗ ਕੇ ਨਹੀਂ ਖਾਈਦਾ। ਹੂੰ
ਮਾਮਾ ਦਾਤੀ ਨਾਲ ਵੱਢ ਦੋ ਸਾਰੀ ਬੇਲ ਬੂਲ।
ਕਿਉਂ ਵੱਟ ਤੋਂ ਬਾੜੀ ਬਣਾਉਣੀ ਆ ਇੱਥੇ?
ਕਿੱਦਣ?
ਬਣਾ ਦਿਆਂਗੇ ਮੰਮੀ
ਮੂਰਤ ਕਢਾਈਏ।
ਹਾਂ।
ਭਰਤਾ ਝੋਕਾ।
ਹਾਂ ਭਰੀ ਜਾਂਦੀ।
ਹੇ
ਹੈਕ ਮਾਰਤੀ ਰੁਕ ਜੋ ਪਾਥੀ ਨੂੰ ਕੁੱਟ ਕੁੱਟਿਓ
ਇਹਨੂੰ ਸਿਖਾਉਣਾ ਸੀ ਝੋਕਾ ਭਰਨਾ ਤਾਂ। ਤੂੰ ਪਹਿਲਾਂ ਹੀ ਭਰਤਾ।
ਮਾਸ ਮਾਮ ਕਹਿੰਦੇ ਸੀਖ ਸੈੱਟ ਦੇਣੀ ਆ।
ਪਤੀਲਾ ਚੱਕ ਕੇ ਲਿਆ ਉਧਰ ਸਾਗ ਵਾਲਾ। ਸਾਗ ਤਾਂ ਉਧਰ ਹੀ ਚੀਰ ਕੇ ਪਾਉਣੀ।
ਮਸ਼ੀਨ ਵਾਲਾ?
ਨਾ ਹੱਥਾਂ ਨਾਲ ਦਾਤੀ ਨਾਲ। ਤੇ ਫਰਿੱਜ ਵਾਲੇ ਨੂੰ ਫੋਨ ਲਾ ਦੇ। ਫੋਨ ਆ ਉਹ ਨੱਤੀ ਖਰਾਬ ਹੋ ਜਾਂਦੀ ਤੀਜੇ ਚੌਥੇ ਦਿਨ।
ਉਹ ਲੋਡ ਤਾਂ ਹੁਣ ਕਰਾਏ।
ਲੋਡ ਕਿੱਥੇ ਕੀਤੀ ਆ ਇਹਨੇ? ਪੱਖੀ ਚ ਕੱਢ ਕੇ ਪਾ ਜਾਂਦਾ ਨਵੀਂ ਪਾ ਜਾਂਦਾ ਪੱਖੀ ਚ ਕੱਢ ਕੇ ਖਣੀ ਉਹੀ ਕਰ ਜਾਂਦਾ ਉਵੇਂ।
ਐਲ ਜੀ ਸਹੀ ਗੱਲ ਆ ਐ- ਰੱਖ ਦੋ ਉੱਪਰ। ਐਲ ਜੀ ਦੇ ਪ੍ਰੋਡਕਟ ਨਾ ਬੇਕਾਰ ਆ।
ਲੈ
ਉਹ ਦੂਜਾ ਲਿਆਉਣਾ ਸੀ ਚੱਪਣ।
ਹੂੰ ਚੱਪਣ ਕੱਦੂ।
ਉਹ ਕੀ ਹੁੰਦਾ?
ਚੱਪਣੀ ਜਿਹੜੀ ਪਈ ਆ।
ਚੱਪਣ ਕੱਦੂ।
ਲਾ ਪਤਾ ਨਹੀਂ ਲੈਣੀ ਸੀ ਚੱਪਣੀ ਲਿਆਉਣੀ ਸੀ ਉੱਤੇ ਧਰ ਕੇ ਉੱਥੇ ਕੋਲੇ ਪਈ ਸੀ ਚੱਪਣੀ।
ਉਹ ਕੀ?
ਤੇ ਧਰਨ ਵਾਲੇ ਕੁੱਜਿਆਂ ਦੇ ਕੁੱਜੇ ਦੇ ਉੱਤੇ।
ਲਾ ਪਤਾ ਹੀ ਨਹੀਂ ਤੈਨੂੰ ਚੱਪਣੀ ਕੀ ਹੁੰਦੀ ਆ।
ਜਿਹੜੀ ਉਹ ਦਾਲ ਤੇ ਉਹ ਹੈਂਡਲ ਵਾਲੀ ਹੁੰਦੀ ਆ।
ਆਹੋ ਹਾਂ ਹਾਂ ਗਾਲੀਆਂ ਨੂੰ ਕਿੱਥੇ ਪੁੱਤ ਪਤਾ ਲੱਗਦਾ। ਗਾਂ ਵਾਲੇ ਪੋਸ਼ ਨੂੰ ਕੀ ਪਤਾ ਲੱਗੂਗਾ ਫਿਰ ਇਦੋਂ ਵੀ।
ਆ ਕਿਨੇ ਪੱਟਤਾ?
ਪਤਾ ਨਹੀਂ ਕਿਹਨੇ ਪੱਟਤਾ
ਲਾ ਸਾਰੀ ਬਾੜੀ ਯਾਰ ਸਮਾਰਨ ਵਾਲੀ ਆ ਚਾ। ਲਿਆਂਦੀ ਚੱਪਣੀ ਆ ਹੁੰਦੀ ਆ ਚੱਪਣੀ।
ਹਾਂ ਆਹ ਹੁੰਦੀ ਆ ਪਤਾ
ਹਾਂ ਇਹ ਚੱਪਣੀ ਹੁੰਦੀ ਆ।
ਮੈਂ ਇਹਨੂੰ ਢੱਕਣ ਗਈ ਜਾਂਦੀ ਸੀ।
ਢੱਕਣ ਥੋੜਾ ਢੱਕਣ ਦਾ ਉਹ ਸੀ ਜਿਹੜਾ ਤੂੰ ਦਿੱਤੇ ਸੀ।
ਹਾਰੀ ਦਾ ਢੱਕਣ ਇਹਦੀ ਤਾਂ ਆਹ ਲੱਗ ਜਾਣੀ ਆ ਕੋਈ ਨਾ।
ਕਹਿੰਦੀ ਹਾਰੀ ਦਾ ਢੱਕਣ।
ਨਹੀਂ ਪਤੀਲੇ ਆਹ ਦਾ ਆਹ ਲਾ ਦੋ ਬਸ ਐ ਤੋੜ ਕੇ ਇਹਨੇ ਹੋ ਜਾਣਾ ਹਰੀ।
ਆ ਵੀ ਇਹਨੂੰ ਤਾਂ ਜਾ ਕੇ ਬੰਨ੍ਹਦੇ ਹੋਰ ਐਵੇਂ ਹੀ ਲੱਗ ਜਾਂਦੇ ਆ ਤਾਂ ਡੱਕੇ ਹੀ।
ਹੂੰ ਨਹੀਂ ਤੁਸੀਂ ਆ ਤੁਹਾਨੂੰ ਦੋਹਾਂ ਨੂੰ ਖੁਰਨੀ ਖਾਲੀ ਆ ਇੱਥੇ ਹੀ ਬੰਨ੍ਹ ਦਿਆ ਕਰਨਾ।
ਕਿਉਂ
ਨਾ।
ਨਾ ਤੂੰ ਸਾਗ ਖਾਣੋਂ ਹਟੇ ਨਾ ਇਹ ਹਟੇ ਇੱਕੋ ਜਿਹੀਆਂ ਹੀ ਆ।
ਲਾ ਖੁਰਨੀਆਂ ਤੇ ਥੋੜੋ ਸਾਗ ਖਾਈਦੇ ਆ ਬਸ਼ਰਮਾ ਬੰਦੇ ਆ।
ਤੇ ਤੇ ਹੋਰ ਕੀ ਆ?
ਸਾਰੇ ਤੇ ਖਾਈ ਜਾਂਦੇ ਆ ਬਾਟੀਆਂ 'ਚ ਪਾ ਕੇ ਸਾਗ ਖਾਈਦੇ ਹੁੰਦੇ ਆ।
ਇਹਦਾ ਹੁਣ ਇੱਟਾਂ ਚੱਕ ਕੇ ਤੇ ਚੁੱਲ੍ਹੇ ਚੌਂਕੇ ਦਾ ਕਰੋ।
ਲੈ ਚਿੱਲੇ ਚੌਂਕੇ ਦਾ ਕੀ ਕਰਨਾ
ਬਣਾਓ।
ਰੋਟੀ ਚੁੱਲ੍ਹੇ ਤੇ ਲਾਉਣੀ ਪਿਆ ਕਰਨੀ ਆ ਮੈਂ ਬਣਾ ਦਿੰਦਾ ਦੇਖ ਲਾ
ਚਾਰ ਰੋਟੀਆਂ ਪਹਿਲਾਂ ਅੱਗ ਮਚਾਇਆ ਕਰੋ।
ਹਾਂ। ਕੋਈ ਗੱਲ ਨਹੀਂ ਫੇਰ ਹੀ ਚੁੱਲ੍ਹਾ ਬਣੂ ਸ਼ਰਤ ਲਾਓ ਮੇਰੇ ਨਾਲ। ਜਾਂ ਤਾਂ ਦਓ ਮਨਜ਼ੂਰੀ ਚੁੱਲ੍ਹਾ ਤਾਂ ਕੱਲ੍ਹ ਨੂੰ ਬਣਾ ਦੇਣਾ ਆਪਾਂ ਇੱਟਾਂ ਪਈਆਂ ਆਪਣੇ ਕੋਲੇ। ਦਓ ਮਨਜ਼ੂਰੀ ਵੀ ਬਣਾਇਆ ਕਰਨੇਗੀ ਚੁੱਲ੍ਹੇ ਤੇ ਰੋਟੀ। ਬਸ ਫਿਰ ਚੁੱਪ ਕਰਕੇ ਬਹਿ ਜਾਓ।
ਆ ਇੱਟਾਂ ਵਾਧੂ ਪਈਆਂ।
ਕੋਈ ਨਾ ਪਈਆਂ ਰਹਿਣ ਦੇ ਇਹ ਕਿਹੜਾ ਦੁੱਖ ਦਿੰਦੀਆਂ।
ਲਿਆਓ ਮੈਨੂੰ ਕਲਰ ਦੋ ਮੈਂ ਉਹ ਗਮਲਿਆਂ ਨੂੰ ਕਰਕੇ ਅੱਜ ਆਪਾਂ ਬੂਟੇ ਲੈ ਕੇ ਆਈਏ।
ਕਿਹੜਿਆਂ ਨੂੰ?
ਆਹ ਦੇ ਆਹ ਨਹੀਂ ਇਹ ਏਦਾਂ ਸੜਿਆ ਜਿਹਾ ਰੰਗ ਆ ਤਾਂ ਬਰਾਊਨ ਕਰਦੇ ਆ ਸਾਰਿਆਂ ਨੂੰ ਇੱਕ ਮੈਂ ਲੱਭ ਕੇ ਲਿਆਉਣੀ ਆ ਦੇਖੋ ਕਲਰ ਬਹੁਤ ਸੋਹਣਾ
ਆ ਹੋਇਆ ਤਾਂ ਹੋਇਆ ਰੰਗ ਉਹ ਧੋਣ ਵਾਲੀ ਆ ਇਹ ਕੱਲੇ ਓਏ ਯਾਰ ਤੂੰ ਬਰਾਊਨ ਰੰਗ ਹੈ ਨਹੀਂ ਆਪਣੇ ਕੋਲ। ਲੈ ਓਏ ਅੱਖ ਉੱਖ ਜੇ ਨਾ ਮਾਰ ਲਈ ਮੰਮੀ।
ਉਹਨੇ ਇਹਨੂੰ ਟੰਗ ਇਹਨੂੰ ਟੰਗ ਇਹਨੂੰ ਬੇਲ ਨੂੰ।
ਟੰਗ ਦਿੰਨੇ ਆ ਬੇਲ ਤਾਂ ਤਾਂ ਤੋਂ ਟੁੱਟ ਗਈ ਇਹ।
ਹੈਂ
ਇਹ ਬੇਲ ਆ ਨਾ ਇੱਧਰ ਇਹਦੇ ਬਾਂਸ ਗੱਡਾਂਗੇ ਚਾਰੇ ਪਾਸੇ। ਫੇਰ ਇਹਨੂੰ ਟੰਗਾਂ ਕੋਈ ਨਾ ਹਜੇ ਇਹਨੂੰ ਐਂ ਪਈ ਰਹਿਣ ਦੇ। ਆ ਸਾਰੀ ਕਿਆਰੀ ਵੀ ਬਣਾਉਣੀ ਆ ਨਾਲ ਹੀ ਕਰ ਦਿਆਂਗੇ।
ਆ ਵੀ ਆ ਪੱਟਣੀ ਆ ਨਹੀਂ ਰੱਖ
ਉਹ ਨਹੀਂ ਪੱਟਣੀ ਨਹੀਂ ਇਹ ਤਾਂ ਮੈਂ ਮਸਾਂ ਲਾਈ ਆ ਇੱਥੇ। ਉਹ ਨਹੀਂ ਨਹੀਂ ਇਹ ਤਾਂ ਬਹੁਤ ਉਹ ਬਾਹਲਾ ਸੋਹਣਾ ਤਾਂ ਨੂੰ ਜਾਣਾ ਹੁਣ ਇਹਨੇ ਦੇਖੀ ਜਾਈ।
ਨਹੀਂ ਐਵੇਂ ਫੁੱਲ ਹੈ ਨਹੀਂ ਕਿਸੇ ਕੰਮ ਦੇ
ਉਹ ਸਾਹਮਣੇ।
ਇਹ ਸਮਾਨ ਨੂੰ ਲਾਉਣਾ
ਲੈ ਉਹ ਪਤਾ ਨਹੀਂ ਕੀ ਕਰਨ ਲੱਗ ਗਈ। ਹਾਂ ਪੇਂਟਰ।
ਮੈਂ ਲੱਭ ਰਹੀ ਆ ਆ ਆ ਆ ਡਿੱਗ ਪਈ ਆ।
ਲੱਭਣਾ ਹੀ ਨਹੀਂ ਕੁਛ ਨਹੀਂ ਹੈਗਾ ਇਹ। ਜਿਹੜਾ ਜਿਹੜਾ ਤੂੰ ਲੱਭਣ ਨੂੰ ਫਿਰਦੀ ਆ ਇੱਥੇ ਕਰਲੀ ਕੁਰਲੀ ਆ ਗਈ ਨਾ ਤੂੰ ਮਿੰਟ ਹੀ ਛੱਡ ਕੇ ਵਾਹ ਲੈ ਆ ਗਈ ਸੱਚੀ ਆ ਗਈ।
ਡਿੱਗ ਪਿਆ
ਛੱਡ ਦੇ।
ਆਈ ਨੀ ਮੈਂ ਡਰਦੀ
ਦੇਖੀ ਡਰਦੀ? ਤੂੰ ਤਾਂ ਛੱਡ ਕੇ ਭੱਜ ਲਿਆ ਬੁਰਸ ਬੁਰਸ ਇੱਥੋਂ ਨਿਕਲੇ ਤਾਂ ਸਹੀ ਕੁਛ।
ਮੈਂ ਵਿਹਲੀ ਅੱਜ।
ਤੇਰੀ ਗਾਣਾ ਪਵਾ ਮੈਂ ਕੋ ਆ ਦੇ ਮੰਜਾ ਭੰਨਤਾ ਸਾਰਾ।
ਨੋ ਨਾ
ਵਾਹ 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 ਦੇਖੀ ਹੈ ਮੰਮੀ?
ਉਹਦਾ ਮੈਂ ਸਾਰਾ ਚੀਜ਼ ਲਾ
ਮੈਂ ਨਹੀਂ ਬੰਨਿਆ।
ਆ ਦੇਖ ਲੈ ਇਹਨੇ ਮੰਜਾ ਜਿਹੜਾ ਪੁਰਾਣਾ ਨਹੀਂ ਪਿਆ ਸੀ ਇੱਥੇ।
ਇੰਦਰ ਨੇ ਬੰਨਿਆ ਵਾ।
ਆਹ ਦੇ ਇਹਨੇ ਤੇ ਭਾਬੀ ਨੇ ਆ ਲੈ ਆ ਪਈਆਂ ਬਾਹੀਆਂ ਮੂੰਹੀਆਂ ਉਹਦੀਆਂ।
ਇਹਨਾਂ ਦਾ ਕੀ ਜ਼ੋਰ ਲੱਗਣਾ ਸੀ
ਹਾਂ ਸਾਰਾ ਭਾਂਤਾ ਦੇਖ ਲੈ।
ਜੇ ਬਣਾਈ ਚੀਜ਼
ਜੇ ਬਣਾਈ ਹੋਵੇ ਹੱਥੀ ਫੇਰ ਤਾਂ ਪਤਾ ਲੱਗੇ। ਸਾਰਾ ਭੰਨ ਕੇ ਤੋੜਤਾ। ਵਧੀਆ ਵਧੀਆ ਪਵਾਉਣਾ ਗਾਲਾਂ। ਓਏ ਹੱਥ ਤੇ ਨਾ ਮਰਾ ਲਈ ਪੈਂਟਰ ਨੂੰ ਇਹ ਰਹਿਣ ਦੇ ਤੇਰੇ ਵੱਸ ਦੀ ਗੱਲ ਨਹੀਂ ਹੈਗੀ।
ਮੈਂ ਜਾਣਾ
ਲੈ ਚੰਗਾ ਠੀਕ ਆ ਪਾ ਖੋਲ ਖੋਲ।
ਕੋਈ ਨਾ ਜਦ ਸਮਝੋ ਮੈਨੂੰ। ਮੈਂ ਨੌ ਨੀਲਾ ਕਰ
ਨਹੀਂ ਖੋਲ ਖੋਲ ਖੋਲ।
ਜਾਂ ਮੈਂ ਸਾਗ ਚੀਰ ਲਵਾਂ ਹੁਣ।
ਖੋਲਣਾ ਨਹੀਂ ਇਹਨੇ। ਪਹਿਲਾਂ ਸਾਗ ਚਰਾ ਦੇ ਮੰਮੀ ਨਾ ਪੈਂਟਰ ਸਾਹਿਬ।
ਅੱਛਾ ਚੀਰਦੇ ਆ ਪਹਿਲਾਂ ਮੈਨੂੰ ਆਹ ਖੋਲ ਕੇ ਦਿਓ ਇੱਕ
ਓ ਯਾਰ ਇਹ ਸੋਹਣੇ ਕਾਰਪੀਨ ਦੇ ਤੇਲ ਨਾਲ ਖੁੱਲਣੀ ਆ ਯਾਰ।
ਖੋਲੋ ਫਿਰ।
ਹਜੇ ਨਹੀਂ ਖੁੱਲਣੀ ਇਹ।
ਮੈਨੂੰ ਪਾਈਪ ਕਰਕੇ ਦਿਓ।
ਧੁੱਪੇ ਰੱਖਣੀ ਪੈਣੀ ਆ ਚਾਰ ਦਿਨ।
ਹਾਂ ਮਸ਼ੀਨ ਦਾ ਕੀ ਕੀਤਾ ਪਿਆ?
ਮਸ਼ੀਨ ਤਾਂ ਆ ਜਾਣਾ ਉਹਨੇ ਅੱਜ ਲੋਡ ਕਰਾਉਣੇ ਆ ਆ ਲੈ ਆ ਲੈ ਆ ਲੈ ਖੋਲਿਆ।
ਹਮ, ਦੇਖਿਆ ਹਾਂ ਵਾਓ ਆ ਕਿਹੜਾ ਕਲਰ ਆ?
ਏ। ਗੱਲ ਨੂੰ ਲਾ ਕੇ ਦੇਖ ਆਪਦੇ ਨੂੰ।
ਹਾਏ ਮੇਰੇ ਨਾਲ
ਓਏ ਐਂ ਕਰ ਇਹੀ ਬੁਰਸ਼ ਮਾਰ ਲਿਆ ਕਰ ਗੱਲਾਂ ਤੇ। ਨਾਲੇ ਇੱਕ ਚ ਵੱਜ ਜਾ ਕਰੂ ਸਾਰਾ ਸੋਹਣੇ।
ਨਹੀਂ ਇਹ ਤਾਂ ਕਾਲਾ ਰੰਗ ਆ ਗਿਆ।
ਕਾਲਾ ਨਹੀਂ ਇਹ ਡਾਰਕ ਬਰਾਊਨ ਆ।
ਕਾਲਾ ਤੇ ਬਲੈਕ ਬਲੈਕ ਆ ਤੇ ਲਿਖਿਆ ਹੋਇਆ। ਲੈ ਮੈਂ ਪੜਿਆ ਹੀ ਨਹੀਂ ਪਹਿਲਾਂ
ਫਿਰ ਕਾਲਾ ਮਾਰ ਦੇ। ਕਾਲੇ ਕਰ ਦੇ।
ਕਾਲੇ ਕਮਰੇ ਆ ਆ ਮੇਰੇ ਹੱਥਾਂ ਨੂੰ ਲੱਗ ਇਹ ਉਧਰ ਉਹ ਪਏ ਆ।
ਚੰਗਾ ਨਹੀਂ ਮੈਂ ਨਹੀਂ ਮੈਂ ਤਾਂ ਹੈ ਨਹੀਂ ਰੰਗ ਕਰਨ ਚ। ਤੂੰ ਹੀ ਕਰਨਾ।
ਇਹ ਬਲੈਕ ਆ ਇਹ ਨਹੀਂ ਫਿਰ ਆ ਗਿਆ
ਫਿਰ ਪੜ੍ਹ ਕੇ ਮਾਰਨਾ ਸੀ ਉਹ ਇੰਨੀ ਪੜ੍ਹੀ ਲਿਖੀ ਆ ਕਹਿੰਦੇ ਕੁੜੀ।
ਆਕਸ ਬਲੂ
ਬਲੂ ਮਾਰ ਦੇ ਨੀਲੇ ਕਰ ਦੇ ਗਮਲੇ।
ਆ ਕੀ ਹੁੰਦੀ ਆ? ਕੁੰਡੀ
ਮੈਨੂੰ ਹੁਣ ਕੀ ਪਤਾ ਕੀ ਹੁੰਦੀ ਆ। ਉਹ ਵਿੱਚ ਦੀ ਕੱਢਤੀ ਉਹਦੇ ਲੈ ਤੋੜਤਾ ਢੱਕਣ।
ਕੋਈ ਨਾ।
ਚਾ ਵਧ ਗਿਆ। ਇਹ ਲੈਣਾ ਵੀ ਨਹੀਂ ਆਏ ਲਾਈ ਚੱਲ। ਪੱਕਾ ਰੰਗ ਆ।
ਫਿਰ ਕਿਵੇਂ ਦਊਗਾ
ਚੰਗਾ ਮੈਨੂੰ ਕੀ ਪਤਾ ਕਿਵੇਂ ਲਊ।
ਆ ਬਹੁਤ ਸੋਹਣਾ ਕਲਰ।
ਉਹ ਜਾਲੀਆਂ ਵਾਲਾ ਰੰਗ ਆ ਫਿਰ ਇਹ।
ਵਾਓ।
ਜਾਲੀਆਂ ਵਾਲਾ ਰੰਗ ਆ ਇਹ। ਰੰਗ ਆ ਕਾਰਪੀਨ ਦਾ ਤੇਲ ਆ। ਕਾਰਪੀਨ ਦਾ ਤੇਲ ਮਿਕਸ ਕੀਤਾ ਇਹ 'ਚ ਤਾਂ।
ਆਕਸ ਬਲੂ ਆਹ ਤੇ ਲਿਖਿਆ ਐਨਾਮਲ ਗਲਾਸ।
ਉਹ ਕਾਰਪੀਨ ਦਾ ਤੇਲ ਆ ਗੁੱਡੀ ਕਾਰਪੀਨ ਪਾਇਆ ਵਿਆ ਚ। ਇੰਨਾ ਗਾੜ੍ਹਾ ਰੰਗ ਥੋੜ੍ਹਾ ਹੁੰਦਾ।
ਫਿਰ ਬਣਾ ਕੇ ਦੋ।
ਮੈਨੂੰ ਕੀ ਪਤਾ ਹੁਣ ਮੈਂ ਕਿਤੇ ਪੇਂਟਰ ਦਾ ਮੁੰਡਾ ਵਾਂ। ਉਹ ਸਾਰੇ ਬੁਰਸ਼ ਲਬੇੜੀ ਜਾਂਦੀ ਆ, ਉਹਨਾਂ ਨੇ ਧੋ ਕੇ ਰੱਖੇ ਵੇ ਆ।
ਮੈਨੂੰ ਪਤਾ ਇਹ ਤਾਂ ਵੇਸਟੇਜ ਆ ਸਾਰੀ।
ਕੋਈ ਵੇਸਟੇਜ ਨਹੀਂ ਹੈਗੀ ਮਾਰਨਾ ਹਜੇ ਤਾਂ ਜੰਗਲਿਆਂ ਨੂੰ ਰਹਿੰਦਾ।
ਮੈਂ ਮਾਰ ਦੂੰ।
ਉਹ ਤਾਂ ਕਾਹਲੀ ਕਾਹਲੀ ਚ ਵਿਆਹ ਕਰਨਾ ਕਰਕੇ ਛੇਤੀ ਛੇਤੀ ਕਰ ਗਏ ਉਹ।
ਕੱਟ ਲਿਆ ਬਸ।
ਕੱਟੀ ਦੀ ਆ ਤੂੰ ਆ ਜਾ ਸਿੱਖ ਲਾ। ਮਸ਼ੀਨ ਨਾਲ ਤਾਂ ਸਾਰੇ ਸਿੱਖ ਲੈਂਦੇ ਆ, ਉਹ ਤਾਂ ਕੁਤਰਾ ਕਰੀ ਜਾਣਾ ਦਵਾ ਦਵਾ।
ਹੂੰ। ਹੂੰ।
ਕੱਟਣਾ ਤਾਂ ਐ ਔਖਾ।
ਸਹੀ ਗੱਲ ਆ।
ਇਹ ਵੀ ਜੇ ਸਿੱਖ ਲੋ ਗਿਆ ਤਾਂ ਬੰਦਾ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ ਸਿੱਖਣ ਨੂੰ।
ਹੂੰ।
ਇਹ ਤਾਂ ਬਸ ਬੜੋ ਚੀਜ਼ ਨਹੀਂ ਬਸ ਦਾਤੀ ਨਾਲ ਕਰੋ ਐ। ਇਹ ਤਾਂ ਪੰਜਾਂ ਮਿੰਟਾਂ ਦਾ ਕੰਮ ਨਹੀਂ ਹੈ।
ਆਏ ਹੱਥ 'ਚ ਨਹੀਂ ਕਰਦੀ ਇਹ?
ਨਾ। ਜਮਾਂ ਹੀ ਨਹੀਂ ਬਾਈ ਦੀ ਵੱਜੂ ਕਿਵੇਂ?
ਹੱਥ 'ਚ ਕਿਵੇਂ ਫਿਰ ਜੂ?
ਨਹੀਂ ਮੈਂ ਜਾਣੀ ਕਿ ਬੂਠਾ ਹੀ ਬਣਾ ਲੂੰ ਐ ਕਰਨ ਲੱਗੀ।
ਮੈਂ ਤਾਂ
ਤਾਂ ਹੀ ਤਾਂ ਕਹਿੰਦਾ ਵੀ ਸਿੱਖ ਜਾ ਕੇ ਨਾਲ।
ਹੂੰ।
ਨਾ ਬਾ 15 ਸਾਲਾਂ ਦੀ ਸੀ 16 ਦੀ ਜਦੋਂ ਮੈਂ ਸਾਗ ਚੀਰਨ ਲੱਗ ਗਈ ਸੀ।
ਦਾਤੀ ਨਾਲ ਹੀ। ਉਦੋਂ ਨਹੀਂ ਮਸ਼ੀਨ ਨਹੀਂ ਹੁੰਦੀ ਸੀ ਪਰ ਉਦੋਂ ਹਨਾ।
ਹਾਂ। ਹੁੰਦੀਆਂ ਸੀ ਮਸ਼ੀਨਾਂ ਹੁੰਦੀਆਂ ਜਾਂ ਤਿੰਨਾਂ ਤਿੰਨਾਂ ਟੋਕਿਆਂ ਵਾਲੀਆਂ ਹੁੰਦੀਆਂ ਸੀ।
ਸੀਗੀ? ਆ ਮੇਰੇ ਤਾਂ ਹੱਥ ਲੈ ਨੀਲੇ ਕਾਲੇ ਹੋ ਗਏ।
ਕੋਈ ਨਾ ਪੇਂਟਰਾਂ ਦਾ ਤਾਂ ਫਿਰ ਆਈਂ ਹੁੰਦਾ ਹੁੰਦਾ।
ਸਾਗ ਸਾਗ ਹੀ ਹੁੰਦਾ।
ਹੂੰ।
ਹਰਾ ਹਰਾ ਹੀ ਹੁੰਦਾ।
ਆਪਾਂ ਖਾਵਾਂਗੇ ਹੁਣ ਦੋ ਦਿਨ ਵਾਓ।
ਚੱਲ ਚੀਰ ਮੰਮੀ ਮਾੜਾ ਜਿਹਾ ਇਹਨੂੰ ਫੜਾ ਦੋ ਥੋੜਾ ਜਿਹਾ ਥੱਬਾ।
ਮੈਂ ਮੇਰਾ ਤਾਂ ਹੱਥ ਹੁਣ ਵੱਡਾ ਹੈ ਨਾ ਹੱਥ
ਮਾੜਾ ਜਿਹਾ ਥੱਬਾ ਉਹ ਕੋਈ ਨਾ ਸਿੱਖ ਤਾਂ ਲੈ।
ਮੈਨੂੰ ਤਾਂ ਡਰ ਲੱਗਦਾ।
ਚਲ ਕੋਈ ਨੀ ਫੇਰ ਸਹੀ ਕਿਸੇ ਟਾਈਮ।
ਅਗਲਾ ਅਗਲੀ ਗੇੜੀ ਸਿੱਖੋ।
ਉਹ ਅਗਲੀ ਗੇੜੀ ਦਾ ਖਬਰ ਆ ਕਦੋਂ ਬਣਾਉਣਾ ਹੋਣਾ ਕਿਤੇ ਰੋਜ਼ ਹੀ।
ਹੋਰ ਦੀਵਾਲੀ ਤੋਂ ਪਹਿਲਾਂ ਮੇਰਾ ਬੂਟਾ।
ਰੋਜ਼ ਹੀ ਥੋੜੋ ਧਰੀ ਰੱਖਣਾ।
ਆਪਾਂ ਹੁਣ ਕੱਲ ਨੂੰ ਜਾਂ ਪਰਸੋਂ ਨੂੰ ਗਮ- ਉਹ ਲੈਣ ਚੱਲਾਂਗੇ ਬੂਟੇ ਹੋਰ।
ਕਿਹੜੇ ਬੂਟੇ?
ਉਹ ਗਮਲੇ ਸਾਰੇ ਪੇਂਟ ਕਰਕੇ ਇੱਧਰ ਰੱਖ ਲੈਂਦੇ ਆ।
ਲੈ।
ਲੈ ਕੇ।
ਉਹ ਉੱਥੇ ਬਹਿ ਤਾਂ ਮੰਮੀ।
ਮੈਨੂੰ ਲੱਗਦਾ ਤੁਸੀਂ ਮੈਨੂੰ ਲੱਗਦਾ ਦੋ ਢਾਈ ਸਾਲ ਹੋ ਗਏ ਨਾ ਪਿਆ ਨੂੰ ਆਈ।
ਬੂਟਿਆਂ ਨੂੰ।
ਖ ਖਾ ਗਮਲੇ ਖਾਲੀ। ਹਨਾ?
ਨਹੀਂ ਇੱਧਰੋਂ ਚੱਕ ਕੇ ਭਰੇ ਵਿੱਚ ਜਾ ਕੇ ਉਧਰ।
ਨਹੀਂ ਜਿਹੜੇ ਨਵੇਂ ਆ ਉਹ।
ਉਹ ਨਹੀਂ ਪਾਏ ਜਿਹੜੇ ਇੱਧਰੋਂ ਚੱਕ ਕੇ ਲੈ ਕੇ ਆਏ ਸਾਰੇ ਹੈਪੀ ਉਹਨਾਂ ਨੇ ਉੱਧਰ ਸਿਰ ਤੇ ਲਿਜਾ ਲਿਜਾ ਕੇ।
ਹਾਂ।
ਵੀ ਇੱਧਰ ਕੀ ਹੁੰਦਾ ਸੀ ਇੱਥੇ ਪਿਆ ਨੂੰ।
ਨਹੀਂ ਨਹੀਂ ਇੱਧਰ ਰੱਖਾਂਗੇ ਹਰੇ ਬਾਈ ਸੋਹਣੀ ਲੱਗਦੀ ਆਪਾਂ।
ਮੰਮੀ ਇਹਨੂੰ ਫੜਾਈਆਂ ਗੁੱਥੀ ਜੀ।
ਮੈਨੂੰ ਡਰ ਲੱਗਦਾ। ਨਹੀਂ ਮੈਂ ਕਿਉਂ ਮੇਰੇ ਦੋ ਦਿਨਾਂ ਨੂੰ ਤੁਹਾਡਾ ਬਲੌਗ ਮੇਰਾ
ਦੋ ਮਿੰਟ ਦੋ। ਉਹ ਨਹੀਂ ਉਹ ਨਹੀਂ ਯਾਰ ਮਾੜੇ ਜਿਹੇ ਫੜਾਈ ਮੰਮੀ। ਚੱਲ ਚੱਲ ਚੱਲ।
ਚੱਲ ਧੋ ਕੇ ਆ ਹੱਥ।
ਹੱਥ ਧੋ ਪੈਂਟਰਾ ਇੱਥੇ ਪਹਿਲਾਂ।
ਹੁਣ ਮੇਰਾ ਹੱਥ ਚੋਂ ਕਿਵੇਂ ਲਊਗਾ?
ਇਹ ਨਹੀਂ ਲੈਣਾ। ਮੇਕਅਪ ਕਰਨ।
ਇੰਨਾ ਕੁ ਸਾਗ ਵਧੀਆ ਰਹਿੰਦਾ ਹਨਾ।
ਹਮ।
ਚੱਲ ਬਹਿ ਗੱਲਾਂ ਆਈਆਂ ਨਾ ਮਾਲ ਵਾਲੀਆਂ। ਸਾਗ ਚਰਾ।
ਮੈਨੂੰ ਮੈਂ ਇੰਨਾ ਕੁ ਫੜਾ ਦੋ।
ਦੇਖੀ।
ਓਏ।
ਹਾਈ ਕਿਰਲੀ ਹੈ ਲੈ।
ਥੱਲੇ ਪੈਰ ਰੱਖੀਦਾ ਹੁੰਦਾ ਤੇ ਤੇ ਲਾ ਚੱਕ ਲਾ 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 ਲਾ।
ਲੈ ਚਰਾ ਲਾ ਚੱਕ।
ਲੈ
ਓਏ ਉਹ ਤੇ ਪੈਰ ਰੱਖ ਸੋਹਣੇ।
ਉਹ ਪੈਰ ਧੋਣੇ ਪੈਣੇ ਮੈਨੂੰ ਹੁਣ ਰੁਕ ਜਾਓ। ਅਗਲੇ ਗੇੜੇ ਨੂੰ।
ਲਾ ਇੰਨਾ ਮੋਟਾ ਨਾ ਜੀਰਾ।
ਤੁਸੀਂ ਜੀਰੋ ਮੇਰੇ ਵੱਸ ਦਾ ਹੈ ਨਹੀਂ ਮੈਂ ਤਾਂ ਮਸ਼ੀਨ ਵਾਲੀ ਆ।
ਲਾ
ਆਹ ਤਾਂ ਤਿੱਖੀ ਬਹੁਤ ਆ।
ਹੁਣ ਮਸ਼ੀਨ ਤਾਂ ਲਾ ਲੈ।
ਤੇ ਤਿੱਖੀ। ਚਲੋ ਜੀ ਚਰਾ ਲਓ ਸਾਗ।
ਆਪਾਂ ਮਸ਼ੀਨ ਲਿਆਵਾਂਗੇ ਨਿੱਕੀ ਜਿਹੀ।
ਕੱਲ੍ਹ ਨੂੰ ਫਿਰ ਮੱਕੀ ਦੀਆਂ ਰੋਟੀਆਂ ਵੀ ਚੱਲਣ ਦਿਓ।
ਮਸ਼ੀਨ ਨਾ ਨਾ ਮੈਂ ਤਾਂ ਮਸ਼ੀਨ ਨੂੰ ਨਹੀਂ ਵੜਨ ਦਿੰਦੀ ਘਰੇ।
ਆਹ ਲੈ।
ਜਿੰਨਾ ਚਿਰ ਮੈਂ ਜਿਉਂਦੀ ਆ ਮੈਂ ਨਹੀਂ ਮਸ਼ੀਨ ਵੜਦੀ।
ਜਿਹਨੇ ਉਧਰ ਕਰਦ ਨਾਲ ਹੀ ਕੱਟ ਕੇ ਸੱਟਤਾ ਸੀ ਸਾਗ।
ਲੈ ਲੈ।
ਕੌਣ ਸੀ ਕਿਹਨੇ ਧਰਿਆ ਸੀ ਪਤਾ
ਵੀ ਆ ਵੀ ਕਰਦੀ ਆ ਸਮਝ ਲਾ ਤੂੰ।
ਉੱਥੇ ਅੰਜਲੀ ਕਰ ਨਹੀਂ ਕੱਟਦੀ ਆ।
ਖਨੀ ਅੰਜਲੀ ਵੀ ਦੇਖੀ ਸੀ।
ਹੂੰ।
ਮੰਮੀ ਅੱਜ ਹੱਥ ਨਹੀਂ ਮੱਕੀ ਵਾਲੀਆਂ ਰੋਟੀਆਂ ਲਾਓ ਯਾਰ।
ਮੱਕੀ ਦਾ ਉਹ ਜਿਹਾ ਆਟਾ ਨਹੀਂ ਆਉਣ ਲੱਗਿਆ ਹਜੇ।
ਉਹ ਆਟਾ ਲਿਆਉਣਾ ਮੰਮੂ ਦਿਓ ਮੈਂ ਥੋੜਾ ਜਿਹਾ। ਹੱਥ ਨੇ ਮੱਕੀ ਵਾਲੀਆਂ ਚੱਲਣ ਦਿਓ ਅੱਜ।
ਲਾ ਕੇ ਖਵਾਵੇ।
ਉਹ ਤਾਂ ਆਉਂਦੀ ਨਹੀਂ
ਆਉਂਦੀ ਆ।
ਆਪੇ ਲਾ ਕੇ ਖਵਾਓ।
ਆਉਂਦੀ ਆ? ਆਹ ਤੇ ਬੜੀ ਛੇਤੀ ਕਿਹਾ ਆਉਂਦੀ ਆ। ਹੂੰ।
ਇਹ ਨਹੀਂ ਲੋਟ ਆਉਣਾ।
ਆਹ ਕੀ ਕਰੀ ਜਾਂਦੀ ਆ?
ਆਉਣਾ ਨਹੀਂ ਲੋਟ ਇਹ ਕਲਰ ਬਾਹਲਾ ਲਾਈਟ ਆ ਦੇਖੋ।
ਨਹੀਂ ਆਹ ਹੱਥਾਂ ਤੇ ਕੀ ਚਾੜ ਲਿਆ?
ਯਾਰ ਮੇਰੇ ਹੱਥ ਲਿਬੜ ਗਏ ਸਾਰੇ। ਏਸ਼ੀਅਨ ਪੇਂਟ
ਇਹ ਰੰਗ ਤੋਂ ਦਾ ਰੰਗ ਤੋਂ ਰੰਗ ਮਾਰਨ ਲੱਗ ਗਈ ਇਹ ਤਾਂ ਰਹਿਣ ਦੇ ਲਾਲਾਂ ਜੀਆਂ।
ਹਾਂ। ਇਹ ਫੇ ਫੇ ਉਹ ਹੋ ਗਿਆ ਖਰਾਬ ਹੋ ਗਿਆ।
ਖਰਾਬ ਹੋ ਗਿਆ ਰੰਗ ਇਹ।
ਇਹ ਤਾਂ ਫੜਦਾ ਹੀ ਨਹੀਂ ਤੇ। ਬਰਾਊਨ ਹੀ ਸੈੱਟ ਹੋਣਾ ਗਮਲਿਆਂ ਤੇ ਤਾਂ ਬਰਾਊਨ ਹੀ ਸੋਹਣਾ ਲੱਗਦਾ।
ਲਿਆਵਾਂਗੇ ਫਿਰ ਰਹਿਣ ਦੇ ਹੁਣ। ਪੈਂਟਰ ਜੀ ਦੀ ਮਿਹਨਤ ਬੇਕਾਰ। ਆ ਦਸਤਾਨੇ ਜੇ ਫੇਰ ਲਾਤੇ ਹੁਣ।
ਬਸ ਖਰਾਬ।
ਲੈ ਉਵੇਂ ਹੀ ਹੱਥ ਲਾ ਲਿਆ।
ਆਪਾਂ ਬਰਾਊਨ ਪੇਂਟ ਲੈ ਕੇ ਆਉਣੇ ਆ।
ਚੰਗਾ। ਕੀਰ ਲਿਆ?
ਹੂੰ।
ਹੁਣ ਕੀ ਪਾਉਣਾ ਇਹ ਚ?
ਉਹ ਨਹੀਂ ਪਾਉਣਾ ਹਜੇ ਤਾਂ ਕੁਝ ਪਾ ਕੇ ਆਉਣਾ।
ਕੁੱਜੇ ਚ ਪਾ ਦੇਣਾ। ਫਿਰ ਉਸ ਤੋਂ ਬਾਅਦ ਚ?
ਹੂੰ। ਬਾਅਦ ਚ ਨੂਣ ਮਿਰਚਾਂ ਆਹ ਮੈਨੂੰ ਫੜਾ ਤਾ ਆਹ ਮੇਥੀ ਜੀ।
ਹਾਂ। ਕਿੱਥੇ ਆ ਮੇਥੀ?
ਔਰ ਪਈ ਤੈਨੂੰ
ਅੱਛਾ ਆਹ ਸੁਕਾਈ ਵੀ ਮੇਥੀ ਆ ਹੈਂ।
ਹੂੰ।
ਇਹ ਪਾਉਣੀ ਆ?
ਹਾਂ।
ਨਾ।
ਹਜੇ ਮੇਥੀ ਨਾ ਆਉਣ ਨਹੀਂ ਲੱਗੀ
ਆ ਮੇਥੇ ਤਾਂ ਹਜੇ ਆਉਣ ਬ- ਰੋਤੀ ਨਹੀਂ ਹਜੇ ਸਾਗ ਦੀ।
ਇਹ ਮੇਥੇ ਤਾਂ ਹੋ ਜਾਣਗੇ ਰੋਟੀ।
ਮੇਥੀ ਪਾ ਦੇ।
ਪਹਿਲਾਂ ਤਾਂ ਹੀ ਤਾਂ ਸੁਕਾ ਕੇ ਰੱਖੀ ਦੇ ਆ।
ਆਹੋ ਐ ਤਾਂ ਸਕੀਮ ਬਣਾ ਤੁਸੀਂ। ਇਹ ਹੁਣੇ ਹੀ ਵਿੱਚ ਪਾ ਦੇਣੀ ਹੈ ਕਿ ਰੋਕ ਕੇ?
ਨਾਲ ਹੀ ਨਾਲ ਹੀ।
ਅੱਛਾ ਸਾਗ ਤੇ ਮੇਥੀ ਇਕੱਠੇ ਰਹਿਣੇ ਆ।
ਹੂੰ।
ਬਾਅਦ ਚ ਨਾਲ ਨੂਣ ਮਿਰਚ ਪਾ ਦੇਣੀ ਹੈ ਬਸ ਫਿਰ ਤਾਂ ਸੌਖਾ ਹੀ ਆ ਕੰਮ।
ਹੂੰ। ਹੂੰ।
ਛਾਣਨੀ ਚ ਛਾਣਨਾ ਹੈ ਇਹਨੂੰ।
ਹੂੰ।
ਚੱਕ। ਇਹ ਤਾਂ ਮਹਿੰਦੀ ਵਾਂਗੂ ਬਣ ਗਿਆ।
ਹੂੰ, ਹੋਰ?
ਫੇਰ ਵਾਹਿਗੁਰੂ ਆਹ ਤਾਂ ਉੱਤੇ ਹੀ ਬਹਿ ਗਿਆ ਕੋਈ ਓਏ। ਚੱਕ। ਲਾਤਾ ਛਾਣਨਾ। ਇਹ ਤਾਂ ਮੰਮੀ ਰੋਟੀਆਂ ਦੇ ਉੱਤੇ ਵੀ ਲੱਗ ਜਾਂਦੀ ਹੈ ਹਨਾ?
ਹਾਂ ਹੋਰ ਬਣਾਈ ਪਈ ਆ ਮੇਰੀ।
ਬਣਾਈ ਵੀ ਆ ਬਹੁਤ ਸਵਾਦ ਰੋਟੀਆਂ ਲੱਗਦੀਆਂ ਉਹਦੇ ਨਾਲ।
ਹਾਂ।
ਮੇਥੀ ਲਾ ਕੇ ਉੱਤੇ।
ਮੈਂ ਤਾਂ ਲਿਆ ਹੀ ਨਹੀਂ ਰੰਗ।
ਹੈ?
ਰੰਗ ਲਿਆ
ਰੰਗ ਲੈਣਾ ਹੀ ਨਹੀਂ। ਇਹ ਨਹੀਂ ਲੈਣਾ ਜਿੰਨੇ ਹੁਣ ਮਰਜ਼ੀ ਮੇਕਅਪ ਲਾ ਲਾ ਇਹਨਾਂ ਤੇ। ਨਾ ਲਾ ਨਾ ਲਾ ਤੈਨੂੰ ਕਹੀ ਜਾਂਦੇ ਤਾਂ ਫਿਰ ਕੇਰਾਂ ਹੀ ਪੇਂਟਰ ਬਣ ਜਾਂਦੀ ਆ ਵੀ ਮੈਂ ਤਾਂ ਸਾਰੇ ਕੰਮ ਹੀ ਕਰ।
ਬਰਾਊਨ ਕਲਰ ਲਿਆਵਾਂਗੇ ਨਿੱਕਾ ਬੁਰਸ਼ ਫੇਰ ਕਰਾਂਗੇ।
ਹੂੰ। ਚੱਕ।
ਹੂੰ ਸਾਰਾ ਲੱਗ ਗਿਆ।
ਮੈਂ ਇਹਨੂੰ ਕਲੀ ਦੀ ਉਹ ਲਿਆ ਕੇ ਦੇ ਸੀਸੀ ਜੀ ਇੱਕ ਹਰੀ ਜਿਹੜੀ ਅੱਗੇ ਫੇਰਦੇ ਹੁੰਦੇ ਸੀ ਘਰਾਂ ਨੂੰ।
ਕਾਹਦੀ? ਉਹ ਤਾਂ ਬੋਰੀ ਚ ਆਉਂਦੀ ਹੁੰਦੀ ਕਲੀ ਦਾ।
ਕਲੀ ਹੁੰਦੀ ਆ ਉਹ ਤਾਂ ਬ- ਉਹ ਰੰਗ ਪਾ
ਉਹ ਹਰਾ ਰੰਗ ਨਹੀਂ ਆਉਂਦਾ ਹੁੰਦਾ ਸੀ ਹਾਂ।
ਉਹ ਟਿਊਬ ਪੈਂਦੀ ਹੁੰਦੀ ਆ। ਪਈਆਂ ਆਪਣੇ ਟਿਊਬਾਂ ਵੀ ਰੰਗ ਚ।
ਉਹ ਨਹੀਂ ਅੱਗੇ ਆਉਂਦਾ ਹੁੰਦਾ ਜੀ ਹਰਾ ਲਾਲ ਢੱਕਣ ਵਾਲਾ।
ਓਹੋ ਉਹਦੇ ਵਿੱਚ ਪਾਈਦਾ ਸੀ।
ਸੀਸੀਆਂ ਕਲੀ ਦੇ ਵਿੱਚ ਹਨਾ?
ਕਲੀ ਚ
ਤਾਇਆ ਕਰਦਾ ਹੁੰਦਾ ਮੈਨੂੰ ਤਾਂ ਪਤਾ ਨਾ ਜੇ ਉਹ ਕਲੀ ਕਰਾਉਂਦਾ ਰੰਗ ਨਹੀਂ ਕਰਾਉਂਦਾ।
ਹੂੰ ਚੱਕ।
ਗੋਰੀ ਕਹੀ ਦੀ।
ਸਭ ਕਲੀਆਂ ਕੁਲੀਆਂ ਹੋ ਗਈਆਂ ਸਾਡੇ ਵਿਆਹ ਦੀ ਕੁੜੇ ਤਿਆਰੀ ਆ।
ਹੋ ਤਾਂ ਗਿਆ ਵਿਆਹ ਦੁਬਾਰਾ ਕਰਾਉਣਾ।
ਚਲੋ ਜੀ ਮੇਥੀ ਦੇ ਸਾਗ ਰਿੱਝਣਗੇ ਹੁਣ। ਦੋ ਤਿੰਨ ਘੰਟੇ ਰਿੱਝਣਗੇ ਹਨਾ ਮੰਮੀ? ਚਲੋ ਜੀ ਸਾਗ ਹੋਣ ਲੱਗ ਗਿਆ ਤਿਆਰ ਤੇ ਹੁਣ ਦੋ ਤਿੰਨ ਘੰਟਿਆਂ ਬਾਅਦ ਰਿੱਝੂਗਾ ਇਹ। ਫੇਰ ਬਣਾਵਾਂਗੇ ਤੜਕਾ ਲਾ ਕੇ। ਕਹਿੰਦਾ ਮੰਮੀ? ਇੱਧਰ ਹੋ ਜਾ ਮੰਮੀ ਅੱਖਾਂ 'ਚ ਧੂੰਆਂ ਪਈ ਜਾਂਦਾ ਤੇਰੇ।
ਹਾਂ ਹਾਂ ਇੱਧਰ ਨੂੰ ਹੋ ਗਈ ਨਾ।
ਇੱਧਰ ਨੂੰ ਆ ਜਾ। ਚਲੋ ਜੀ। ਹਾਂਜੀ। ਲਸਣ ਗੰਢਾ ਅਦਰਕ ਇਹ ਪਾਉਣਾ ਵਿੱਚ ਹੁਣ। ਚੱਕ ਦਿਓ ਫੱਟੇ ਹੱਥ ਨੇ ਤੜਕਾ ਵੀ ਲਾਵਾਂਗੇ ਆਪਾਂ ਘੈਂਟ ਜਿਹਾ। ਹਾਂਜੀ ਸਵਾਗਤ ਹੈ ਅੱਜ ਦੇ ਫੇਰ ਨਵੀਂ ਬਲੌਗ ਦੇ ਵਿੱਚ। ਅੱਜ ਕੀ ਬਣਾਉਣ ਡਈ ਹੈ? ਕੀ ਬਣਾਉਣ ਡਈ ਹੈ?
ਹਾਂ ਇਹਦੀ ਆਪਾਂ ਸੈਪਰੇਟ ਵੀਡੀਓ ਬਣਾਵਾਂਗੇ।
ਹੈਂ ਉਹ ਲੈ।
ਹੂੰ
ਮਮ ਦੱਬ ਕੇ ਰੱਖੋ ਹੱਥ ਨਾਲ ਦੱਬ ਕੇ ਰੱਖੋ।
ਆ ਕੀ ਇਹਦਾ? ਚਲੋ ਜੀ। ਦੱਬ ਕੇ ਰੱਖਣਾ ਕੁੰਡੇ ਵਾਲਾ ਜੱਬ ਮਕਾਤਾ। ਵਧ ਗਿਆ ਰਹਿ ਗਿਆ ਨਾ ਥੋੜਾ ਜਿਹਾ ਮਹਿੰਗਾ ਲਿਆਂਦਾ ਵਧ ਗਿਆ ਚੀਜ਼ ਆ। ਹੋ ਗਿਆ ਸਾਰਾ।
ਲੱਗ ਗਿਆ।
ਅਹ ਬੁਲਬੁਲ ਏ ਬੁਲਬੁਲ। ਚੱਕ। ਉਹ ਬੱਸ ਖੜ ਗਿਆ ਹੁਣ। ਜਾਮ ਹੋ ਜਾਣਾ। ਕਿਉਂ? ਕੁੰਡੇ ਵਾਲਾ ਕੰਮ ਹੀ ਦਿੰਦਾ ਹਨਾ ਹੁੰਦਾ।
ਅਜੇ ਤਾਂ ਕਿੱਥੇ ਕੁੰਡੇ ਵਾਲਾ ਕਿੱਥੇ ਤਾਂ ਗੰਢੇ ਵੀ ਉਵੇਂ ਪਏ ਆ।
ਹੋਰ ਕਰ ਲਾ ਫਿਰ ਦੋ ਮਿੰਟ।
ਮਮ ਵਿੱਚ ਰਹਿ ਜਾਣਾ ਸਾਗ ਜਦੋਂ ਸਾਰਾ ਕੁਝ
ਨਹੀਂ ਪੁੱਤ ਇਹ
ਅੱਜ ਬਣਾ ਰਹੇ ਹਾਂ ਇੱਕ ਨਵੀਂ ਰੈਸਪੀ ਤੇ ਇਹਦੀ ਸਾਰੀ ਰੈਸਪੀ ਦੇਖਣ ਲਈ ਸਾਨੂੰ ਮੈਸੇਜ ਕਰ ਸਕਦੇ ਹੋ ਕਿ ਨਹੀਂ ਜੀ? ਲਓ ਜੀ ਅੱਜ ਅਸੀਂ ਇੱਕ ਨਵੀਂ ਰੈਸਪੀ ਤਿਆਰ ਕਰਾਂਗੇ ਤੇ ਪਹਿਲਾਂ ਆਪ ਘਰੇ ਬਣਾ ਕੇ ਖਾ ਕੇ ਦੇਖਦੇ ਆ ਵੀ ਹੈਗੀ ਆ ਕਾਮਯਾਬ।
ਵਾਓ। ਬਣ ਗਈ।
ਹੈਂ, ਬਣ ਗਈ?
ਹਾਂ।
ਤੇ ਜੇ ਤੁਸੀਂ ਵੀ ਸਿੱਖਣੀ ਆ ਜਾਂ ਦੇਖਣੀ ਆ ਸਾਨੂੰ ਕਮੈਂਟ ਕਰਕੇ ਦੱਸੋ।
ਆ ਲਓ ਖਾ ਕੇ ਦੇਖਿਓ।
ਅਸੀਂ ਤੁਹਾਨੂੰ ਫਿਰ ਇੱਕ ਨਵੀਂ ਰੈਸਪੀ ਹੋਰ ਬਣਾ ਕੇ ਦਿਖਾਵਾਂਗੇ।
ਨਹੀਂ ਨਹੀਂ ਆਪ ਨਾ ਮੈਂ ਉਹ ਕਰ ਲਿਆ
ਮੰਮੀ ਨੂੰ ਦੇ ਦੇ ਪਹਿਲਾਂ ਪਹਿਲਾਂ ਮੰਮੀ ਨੂੰ ਦੇ ਦੇ।
ਇਹਨੂੰ ਬਸ ਆਏਂ ਨਾ ਆਈਂ ਆਈਂ ਹੱਥ ਨਾਲ ਦੱਬ ਕੇ ਹੀ ਰੱਖਣਾ। ਬਸ ਹੱਥ ਨਹੀਂ ਚੱਕਣਾ ਉੱਥੋਂ। ਦੇਖੋ ਵਧੀਆ ਬਣਿਆ ਪਿਆ।
ਬਹੁਤ ਸਵਾਦ ਆ ਓਏ।
ਆਇਆ ਨਾ ਸਵਾਦ ਉਹਦੇ ਵਾਲਾ?
ਸਵਾਦ ਆ ਨਾ? ਹੈਂ।
ਐਸਾ ਨਾਲ ਤਾਂ ਢਿੱਡ ਘਟਣੇ ਨਹੀਂ ਮੇਰਾ ਤਾਂ ਹੋਰ ਵੱਧ ਜਾਣਾ ਵਾ ਮੇਰੀ ਤਾਂ ਹੋ ਗਈ ਡਨ।
ਹੂੰ। ਹਾਂ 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 ਬਣ ਕੇ ਹੋ ਗਏ ਨੇ ਤਿਆਰ ਤੇ ਰੈਸਪੀ ਜਾਣਨੀ ਹੈ ਤਾਂ ਆਪਾਂ ਫਿਰ ਵੀਡੀਓ ਪਾ ਦਿਆਂਗੇ ਕਦੋਂ।
ਆ ਗਿਆ ਖੂੰਜਾ ਨਹੀਂ
ਆਹਾ ਆਹੋ ਇਹਦਾ ਕਰ ਇਹਦਾ ਹਜੇ ਕੱਚਾ ਕੱਢਿਆ। ਇਹਦਾ ਕੱਲ੍ਹ ਨੂੰ ਪਰਸੋਂ ਨੂੰ ਕਰੂੰਗਾ।
ਆਹ ਇੱਟਾਂ ਜਿਹੀਆਂ ਵੀ ਚੱਕ ਕੇ ਕਰਨ
ਉਹ ਆਪਣੇ ਉਹ ਸਾਰਾ ਕਰਨ ਵਾਲਾ ਨੀਵਾਂ ਫਿਰ ਪੱਟੇ ਜਾਊ ਕੋਈ ਗੱਲ ਨਹੀਂ ਪੱਟ ਕੇ ਹੋਣਾ।
ਚਲੋ ਆਪਾਂ ਕੱਲ੍ਹ ਨੂੰ ਕੁੱਲੂ ਫੇਰ ਗੱਡ- ਗੁੱਡਾਂਗੇ ਇਹਨੂੰ ਦੋ ਵਾਰ ਧੁੱਪ ਜਦੋਂ ਲੱਗ ਗਈ ਨਾ ਫੇਰ ਆ ਸਾਰਾ ਪੱਧਰ ਕਰਾਂਗੇ। ਉਹ ਪਿਆ ਹੀ ਸੀਗਾ ਸਬਜ਼ੀ ਸੁਬਜ਼ੀ ਹੁਣ ਫਿਰ ਮੇਥੇ ਮੁੱਥੇ ਲਾ ਦਾਂਗੇ ਮੂਲੀਆਂ ਧਨੀਆ।
ਬੱਲਾ ਬੱਲਾ।
ਗੋਭੀ।
ਲਓ ਜੀ ਸੱਸ ਨੇ ਬਣਾਇਆ ਸਾਗ ਤੇ ਨਹੁੰ ਨੇ ਲਾਇਆ ਤੜਕਾ।
ਹੂੰ।
ਹੁਣ ਖਾ ਕੇ ਪਤਾ ਲੱਗੂ ਵੀ ਕਿਵੇਂ ਕੀ ਬਣਿਆ।
ਸਾਗ ਦਾ ਸਵਾਦ ਆ।
ਨਹੁੰ ਸੱਸ ਨੇ ਬਣਾਇਆ ਅੱਜ ਸਾਗ ਰਲ ਕੇ।
ਮੰਮੀ ਨੇ ਬਣਾਇਆ ਵਿਚਾਰੀ ਨੇ ਮੈਂ ਤਾਂ ਤੜਕਾ ਹੀ ਲਾਉਣੀ ਆ। ਤੜਕੇ ਬਿਨਾਂ ਸਵਾਦ ਨਹੀਂ ਲੱਗਦਾ।
ਤੜਕੇ ਬਿਨ ਸਾਗ ਨਹੀਂ ਹੁੰਦਾ ਠੰਡ ਦੇ ਬਿਨ ਮਾਘ ਨਹੀਂ ਹੁੰਦਾ।
ਆਟਾ ਮੈਂ ਮਿੱਸਾ ਜਿਹਾ ਗੁੰਨ ਲਿਆ। ਕਣਕ ਮਿੱਸੀ ਜਿਹੀਆਂ ਖਾਵਾਂਗੇ ਕਣਕ।
ਗੰਨੇ ਬਿਨ ਆਕ ਨਹੀਂ ਹੁੰਦਾ ਸੱਚੇ ਬੋਲ ਯਾਰਾਂ ਦੇ। ਕਹਿਣੇ ਵਿੱਚ ਪੁੱਤ ਨਹੀਂ ਹੁੰਦੇ ਵੱਡਿਆਂ ਸਰਦਾਰਾਂ ਦੇ। ਕਹਿਣੇ ਵਿੱਚ ਪੁੱਤ ਨਹੀਂ ਹੁੰਦੇ। ਮੂੰਹ ਤੇ ਜੋ ਜੀ ਜੀ ਕਰਦਾ ਪਿੱਠ ਪਿੱਛੇ ਚੁਗਲੀਆਂ ਕਰਦਾ ਉਸੇ ਤੋਂ ਰੱਖ ਲੈ ਪਰਦਾ ਘਰ ਦੀ ਲੜਾਈ ਦਾ। ਜਿੱਥੇ ਨਾ ਇੱਜ਼ਤ ਹੋਵੇ ਉਥੇ ਨਹੀਂ ਜਾਈਦਾ। ਭਾਵੇਂ ਮਰ ਜਾਈਏ ਭੁੱਖੇ ਮੰਗ ਕੇ ਨਹੀਂ ਖਾਈਦਾ। ਭਾਵੇਂ ਮਰ ਜਾਈਏ ਭੁੱਖੇ ਸਾਗ ਰੋਜ਼ ਖਾਈਦਾ।
ਕੋਲੋਂ ਹੀ ਲਾਤੀ ਤਾਂ ਬਾੜੀ ਬਣਾਤੀ।
ਮਾੜੀ ਤਾਂ ਬਣਾਤੀ ਬੱਸ ਹੋ ਗਈ ਅੱਜ ਤਾਂ ਬਹੁਤ ਟਾਈਮ ਬਾਅਦੋਂ ਕਹੀ ਚੱਕੀ।
ਉਹ ਤੁਸੀਂ ਉਹ ਬਾਹਰ ਉਹ ਕਰਦੇ ਹੁੰਦੇ ਸੀ ਨਾ ਪਹਿਲਾਂ ਧਨੀਏ ਨੂੰ ਗ੍ਰਾਈਂਡ ਕਰਕੇ ਉਹਨੂੰ ਪਾਉਂਦੇ ਹੁੰਦੇ ਸੀ।
ਹੂੰ ਹੂੰ
ਮੈਂ ਦੇਖੀ ਆ ਬਲੌਗ ਦੇਖਿਆ ਸੀ ਮੈਂ।
ਯੈਸ ਬਾਹਰ ਤਾਂ ਬਹੁਤ ਔਖਾ। ਇੱਥੇ ਨਜ਼ਾਰੇ ਆ ਯਾਰ।
ਪਤਾ ਕੀ ਆ ਜੇ ਗੈਸ ਤੇ ਵੀ ਬਣਾਉਣਾ ਸਾਗ ਕੁੱਕਰ 'ਚ ਸੀਟੀ ਨਾ ਮਰਾਓ।
ਹੂੰ ਹੂੰ
ਜਿੰਨਾ ਟਾਈਮ ਚੁੱਲ੍ਹੇ ਤੇ ਜਿਵੇਂ ਰਿੰਨਦਾ ਉਵੇਂ ਰਿੰਨੀ ਚੱਲੋ ਇਹਦੇ ਤੇ।
ਤੇ ਸੀਟੀਆਂ ਤਾਂ ਵੱਜਣਗੀਆਂ ਹੀ ਫਿਰ ਜਦੋਂ ਭਾਫ ਬਣੂ ਉਹ ਚ।
ਓਪਨ ਛੱਡ ਕੇ।
ਖੁੱਲ੍ਹਾ ਛੱਡ ਕੇ ਹੈਂ।
ਹਾਂ ਜਿਵੇਂ ਉਹ ਤੇ ਵੀ ਗੈਸ ਦੇ ਉੱਤੇ ਉਹ ਹਾਂ ਪਰ ਉਹ ਤਾਂ ਮੈਨੂੰ ਪਤਾ।
ਨਹੀਂ ਪਰ ਜਿਹੜੀ ਚੁੱਲ੍ਹੇ ਵਾਲੀ ਮਿੱਠੀ ਮਿੱਠੀ ਅੱਗ ਆ ਨਾ ਸੇਕ ਆ ਉਹ ਗੈਸ ਤੇ ਨਹੀਂ ਬਣਦਾ ਸੁਮਨੇ।
ਹੁਣ ਜੇ ਮੇਰੇ ਵਰਗੀ ਤਾਂ ਚੁੱਲ੍ਹਾ ਹੀ ਨਾ ਬਾਲਣਾ ਦਾ
ਚੱਲਾਂ ਸਿਖਾ ਦਿੰਦੇ ਆ ਤੈਨੂੰ ਚੱਲ।
ਲੈ ਬਾਹਲਾ ਪੰਗਾ ਜਿਹਾ।
ਤੈਨੂੰ ਸਿਖਾਉਂਦੇ ਤਾਂ ਸੀਗੇ ਅੱਜ।
ਪੰਗਾ ਬਾਹਲਾ।
ਬਾਲਣ ਨੂੰ ਕੀ ਆ ਚਾਰ ਪਾਥ ਦੋ ਪਾਥੀਆਂ ਉਧਰ।
ਇਹਦੇ ਤੇ ਬਸ ਇਹਨੂੰ ਐ ਮਿੱਠੀ ਮਿੱਠੀ ਅੱਗ ਲਾ ਕੇ ਰਿੰਨੀ ਜਾਣ ਦੋ 4-5 ਘੰਟੇ।
ਚੁੱਲ੍ਹੇ ਦੀ ਅੱਗ ਦਾ ਤਾਂ ਬਾਹਲਾ ਫਰਕ ਆ। ਚੁੱਲ੍ਹੇ ਤੇ ਤੂੰ ਚਾਹ ਬਣਾਣੀ ਦੇਖੀ ਮੂੰਹੋਂ ਹੀ ਨਹੀਂ ਲਹਿਣੀ। ਸੱਚੀ।
ਉਹੀ ਧੂੰਆਂ ਜਿਹਾ ਪੈ ਜਾਂਦਾ।
ਧੂੰਆਂ ਨਹੀਂ ਪੈਂਦਾ।
ਹੂੰ।
ਤੂੰ ਕਾੜਨੇ ਵਾਲਾ ਦੁੱਧ ਪੀਤਾ? ਨਹੀਂ ਪੀਤਾ ਹੋਣਾ। ਨਾ। ਪੀਤਾ ਕੀ ਆ ਫਿਰ ਤੂੰ ਬਸ।
ਹੈ ਹੀ ਨਹੀਂ ਸੀ ਕਾੜਨੀ ਉੱਥੇ ਪੀਂਦੀ ਕਿੱਥੋਂ।
ਆ, ਮੰਮੀ ਨੂੰ ਕਹਿੰਦੇ ਆਪਾਂ ਕਾੜਨੀ ਦੁੱਧ ਧਰਿਆ ਕਰਦੇ ਆ। ਲਾਲ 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 ਮਲਾਈ ਆਉਂਦੀ ਆ ਉਹਦੀ ਫਿਰ।
ਹੂੰ ਹੂੰ।
ਬਾਹਲਾ ਸਵਾਦ ਹੁੰਦਾ।
ਮੈਂ ਕਾੜਨੀ ਦੀ ਲੱਸੀ ਪੀਤੀ ਆ।
ਦੁੱਧ ਬਾਹਲਾ ਸਵਾਦ ਹੁੰਦਾ। ਲੱਸੀ ਵੀ ਬਣਾ ਲੈ ਚਾਹੇ ਉਹਦੀ ਲਾਲ ਲਾਲ ਲੱਸੀ ਬਣਦੀ ਹੈ।
ਹਾਂ ਉਹ ਪੀਤੀ ਹੈ ਲਾਲ ਲੱਸੀ।
ਹੂੰ।
ਤੱਕ ਦਾ ਵੀ ਪੀਤਾ ਜਦੋਂ ਪਿੰਡ ਹੁੰਦੀ ਸੀ ਇੱਥੇ ਸੌਲੀ।
ਹੂੰ ਹੂੰ
ਹੁਣ ਤਾਂ ਹਾਂ ਵੀ ਪੀਤਾ।
ਚਾ ਮੈਨੂੰ ਤਾਂ ਮੱਚ ਨਾ ਜਾਵੇ ਕਮਨੇ ਬਾਹਲਾ ਤੜਕਾ ਕੁਛ ਨਹੀਂ ਕਰਨਾ ਮੈਂ ਤਾਂ ਨਹਾਉਣਾ ਚੱਲਿਆ।
ਨਹੀਂ ਮੱਚਦਾ ਨਹੀਂ ਐਂ ਕਰੋ। ਹੁਣ ਤੁਸੀਂ ਉਹੀ ਕਹਿਣ ਲੱਗੇ ਵੀ ਨਹਾਇਓ ਇਹਦੇ ਬਾਅਦ ਮੈਂ ਰੋਟੀ ਲਾਉਣੀ ਆ ਗਰਮ ਗਰਮ ਖਾ ਲਓ ਫਿਰ ਤੇਲਾ ਜਿਹਾ ਆ ਜਾਂਦਾ ਵਾ।
ਹਾਂ ਓਕੇ ਜੀ। Good morning
Good morning more
morning ਨਿੰਗ
ਗੁੱਡ ਮਾਰਨਿੰਗ ਹੂੰ ਨਹੀਂ ਖਾਓ
ਹੂੰ ਗੁੱਡ ਮਾਰਨਿੰਗ ਚਲੋ ਫਿਰ। ਦਹੀਂ ਖਾਓ ਖੰਡ
ਸਾਰੇ ਸਵੇਰ ਦਾ ਵੇਲਾ ਦਹੀਂ।
ਗੁੱਡ ਮਾਰਨਿੰਗ ਮੇਰਾ ਝੱਗਾ ਕਿਵੇਂ ਪਾਇਆ? ਹੈਲੋ।
ਵੀਰਪਾਲ ਦੇ ਮੁੰਡਾ ਹੋਇਆ।
ਨਾ
ਚਾ ਵਧੀਆ ਫਿਰ ਤਾਂ ਵਧਾਈਆਂ ਹੋ ਗਈਆਂ।
ਉਹ ਵਧਾਈਆਂ ਮੈਂ ਤਾਂ ਮਿਲ ਵੀ ਗਈਆਂ ਬਾਹਲੇ ਕਾਕੇ ਨੇ ਦੇ ਤਾਂ ਮੈਂ ਤਾਂ ਘਰੇ ਵੀ ਦੇ
ਹਾਂ ਵ- ਵਧੀਆ ਵਧੀਆ
ਅੱਛਾ ਡੈਡੀ ਉਹ ਨਿੱਕੀ ਦੀ ਕੁੜੀ ਆ ਉਹਦਾ ਡੈਡੀ ਦੇ ਉਹ
ਉਹਦੀ ਭੈਣ ਉਹਦੀ ਭੂਆ ਦਾ।
ਉਹ ਜਿਹੜਾ ਮੋੜ ਤੇ ਘਰ।
ਆ ਸਾਹਮਣੇ
ਕੁਲਵਿੰਦਰ ਦੇ ਕੁਲਵਿੰਦਰ ਦੀ ਭੈਣ ਦੇ ਮੁੰਡਾ ਚਲੋ ਵਧਾਈਆਂ ਫਿਰ ਤਾਂ ਬਹੁਤ ਬਹੁਤ ਹੋਈ ਸਾਰਿਆਂ
ਹਾਂ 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 ਹਾਂ।
ਹਮ, ਬਾਹਰ ਹੋਇਆ ਕੈਨੇਡਾ ਚ।
ਨੂੰ
ਅੱਛਾ ਤੜਕੇ ਹੀ ਆ ਗਏ ਉੱਤਰ ਕੇ ਤੜਕੇ ਆ ਗਏ।
ਹੈਂ ਆ ਚਲੋ ਫਿਰ ਮੱਕੀ ਦੀਆਂ ਰੋਟੀਆਂ ਲਾਓ ਕਰ ਅੱਜ।